ਪਹਿਲੇ ਜਿਹੜੀਆਂ ਤਰਤਾਲੀ ਸੇਵਾਵਾਂ ਦਿੰਦੇ ਸੀਗੇ, ਉਹਦੇ ਵਿੱਚ ਤਿੰਨ ਸੌ ਤਰੇਹਠ ਸੇਵਾਵਾਂ ਨੂੰ ਹੋਰ ਐਡ ਕਰਦੇ ਹੋਏ ਘਰ ਬੈਠੇ ਹੀ ਨਾਗਰਿਕ ਜਿਹੜੇ ਸਾਡੇ ਪੰਜਾਬ ਦੇ ਨੇ, ਉਹ ਪ੍ਰਾਪਤ ਕਰ ਸਕਦੇ ਨੇ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਯੋਜਨਾ ਤਹਿਤ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਰਜ਼ੀ ਪੱਤਰ, ਪੁਲਿਸ ਵੈਰੀਫਿਕੇਸ਼ਨ, ਯੂਟਿਲਿਟੀ ਕਨੈਕਸ਼ਨ, ਕਿਰਾਏਦਾਰ ਦਾ ਵੈਰੀਫਿਕੇਸ਼ਨ ਵਰਗੀਆਂ ਚਾਰ ਸੌ ਛੇ ਸੇਵਾਵਾਂ ਮੁਹੱਈਆ ਹਨ।
ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ। ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਮੈਂ ਕਾਲ ਕੀਤੀ, ਸੇਮ ਡੇ ਸੇਵਾ ਸਹਾਇਕ ਮੇਰੇ ਘਰ ਪਹੁੰਚ ਗਿਆ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਵਾਸੀਆਂ ਲਈ ਇੱਕ ਬਹੁਤ ਵਧੀਆ ਸਹੂਲਤ ਮੁਹੱਈਆ ਕਰਵਾਈ ਹੈ।
ਇਹ ਜੀ ਨੇਪਾਲ ਖੇਡ ਕੇ ਆਏ ਆ ਜੀ। ਇਹ ਸਾਰੀ ਟੀਮ ਗਈ ਸੀ ਜੀ। ਇੱਥੇ ਮੇਰੇ ਕੋਲ ਟ੍ਰੇਨਿੰਗ ਕਰਦੇ ਰਹੇ ਆ ਜੀ। ਇਹ ਅਨਾਥ ਤੇ ਮੁੰਡਾ ਹੈ ਜੀ ਚੌਂਕੀ, ਤੇ ਇਹ ਫੁੱਟਬਾਲ ਦੀ ਗੇਮ 'ਚ ਆਇਆ, ਸੈਕੰਡ ਪੋਜੀਸ਼ਨ ਤੇ ਆਇਆ ਜੀ ਇਹ ਨੇਪਾਲ। ਇਹਨੀ ਟੀਮ ਨੇ ਸਾਰਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਮੋਗੇ ਦਾ ਨਾਮ ਰੋਸ਼ਨ ਕੀਤਾ ਜੀ।
ਇਹ ਕੀ ਕਾਰਨ ਰਿਹਾ ਕਿ ਪਹਿਲਾ ਸਥਾਨ ਨਹੀਂ ਹਾਸਲ ਕਰ ਸਕੇ, ਕਿਵੇਂ ਰਿਹਾ?
ਉਹ ਜੀ ਜਿਹੜੀ ਹੁਣ ਹੋਮ ਟੀਮ ਹੁੰਦੀ ਹੈ, ਉਹਨਾਂ ਨੂੰ ਥੋੜਾ ਐਕਸਪੀਰੀਅੰਸ ਹੁੰਦਾ ਜੀ ਆਪਦੀ ਗਰਾਊਂਡ 'ਚ ਖੇਡਣ ਦਾ। ਕੁਛ ਕੁ ਮੌਸਮ ਥੋੜਾ ਖਰਾਬ ਹੋ ਗਿਆ ਸੀਗਾ ਜੀ, ਉਹਦੇ ਕਰਕੇ ਥੋੜ੍ਹੀਆਂ ਮਿਸਟੇਕਾਂ ਹੋ ਗਈਆਂ। ਅਗਲੀ ਵਾਰੀ ਉਹ ਵੀ ਨਹੀਂ ਕਰਦੇ ਜੀ।
ਸਟਰਗਲ ਬਹੁਤ ਇਹਨਾਂ ਨੂੰ ਕਰਨਾ ਪਿਆ ਇੱਥੋਂ ਤੱਕ ਪਹੁੰਚਣ ਲਈ।
ਹਾਂਜੀ।
ਜੇ ਗੱਲ ਕਰੀਏ ਤਾਂ ਨੌਜਵਾਨ ਹੋਰ ਵੀ ਬਹੁਤ ਨੇ ਜਿਹੜੀਆਂ ਬਹੁਤ ਚੰਗੀਆਂ ਗੇਮਾਂ ਕਰਦੇ ਨੇ, ਪਰ ਉਹ ਡਾਈਟ ਵੱਲੋਂ ਜਾਂ ਅ, ਪੈਸਿਆਂ ਦੀ ਕਮੀ ਕਰਕੇ ਪਿੱਛੇ ਰਹਿ ਜਾਂਦੇ ਨੇ। ਕੀ ਕਹੋਗੇ?
ਹਾਂਜੀ, ਮੇਰੇ ਕੋਲ ਹੁਣ ਵੀ ਜੀ ਤੀਹ ਚਾਲੀ ਮੁੰਡੇ ਇੱਥੇ ਗੁਰੂ ਨਾਨਕ ਕਾਲਜ ਪ੍ਰੈਕਟਿਸ ਕਰਦੇ ਰੋਜ਼ ਜੀ। ਵਧੀਆ ਕਰਦੇ ਪ੍ਰੈਕਟਿਸ ਜੀ ਉਹ। ਤੇ ਅਸੀਂ ਵੀ ਕਹਿੰਦੇ ਹਾਂ ਸਾਨੂੰ ਹੋਰ ਬਾਈ ਸਪੋਰਟ ਕਰਨ, ਅਸੀਂ ਉਹ ਮੁੰਡਿਆਂ ਨੂੰ ਵੀ ਵਧੀਆ ਲੈਵਲ ਤੇ ਖੜਾਈਏ, ਚੰਗੀ ਅਕੈਡਮੀ 'ਚ ਭੇਜੀਏ। ਇਹ ਮੁੰਡਿਆਂ ਨੇ ਵਧੀਆ ਜੀ, ਇਹਨਾਂ ਦੀ ਮਿਹਨਤ ਸੀਗੀ, ਰੋਜ਼ ਆਉਂਦੇ ਮੇਰੇ ਕੋਲ ਪ੍ਰੈਕਟਿਸ ਕਰਨ ਤੇ ਅੱਜ ਵਧੀਆ ਨੂੰ ਰਿਜ਼ਲਟ ਮਿਲਿਆ ਜੀ ਉਹ ਚੀਜ਼ ਦਾ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਤੁਹਾਡੇ ਕੋਚਿੰਗ ਦੇ ਵਿੱਚ ਜਿਹੜੇ ਨੌਜਵਾਨ ਗਏ ਨੇ ਤੇ ਸੈਕਿੰਡ ਤੇ ਹੱਲ ਜਿਹੜੇ ਆਏ ਨੇ ਸਥਾਨ ਤੇ, ਕੀ ਕਿੱਦਾਂ ਦਾ ਮਹਿਸੂਸ ਹੋ
ਪੋਜੀਸ਼ਨ, ਹਾਂਜੀ। ਬਹੁਤ ਖੁਸ਼ੀ ਹੋ ਰਹੀ ਹੈ ਜੀ। ਹੁਣ ਹੁੰਦਾ ਜੀ ਕੋਈ ਹੋਰ ਮੁੰਡਾ ਵੀ ਜਾਵੇ, ਇਦੋਂ ਵਧੀਆ ਲੈਵਲ ਤੇ ਜਾਵੇ ਤੇ ਮੋਗੇ ਦਾ ਨਾਂ ਰੋਸ਼ਨ ਕਰੇ। ਇਹਨਾਂ ਨੂੰ ਦੇਖ ਕੇ ਜੀ ਹੋਰ ਮੁੰਡੇ ਦਾ ਹੁੰਦਾ ਹੌਸਲਾ ਜੀ, ਅਸੀਂ ਵੀ ਖੇਡੀਏ ਤਾਂ ਤੇ ਸਾਡਾ ਵੀ ਲੋਕੀ ਮਾਣ ਸਨਮਾਨ ਕਰਨ।
ਅਸੀਂ ਮੋਗਾ ਵਾਰਡ ਨੰਬਰ ਛੇ ਦੇ ਰਹਿਣ ਵਾਲੇ ਜੀ।
ਰਿਹਾ? ਅਹ ਗੱਲ ਕਰੀਏ, ਗੇਮ ਖੇਡ ਕੇ ਆਏ ਹੋ ਫੁੱਟਬਾਲ ਦੀ, ਕਿੱਥੇ ਗਏ ਸੀਗੇ, ਕਿੰਨਵੇਂ ਸਥਾਨ ਤੇ ਆਏ ਹੋ?
ਅਸੀਂ ਨੇਪਾਲ ਪੋਖਰਾ ਗਏ ਸੀ ਗੇਮ ਖੇਡਣ ਵਾਸਤੇ ਫੁੱਟਬਾਲ ਨੈਸ਼ਨਲ, ਤੇ ਅਸੀਂ ਦੂਜੇ ਸਥਾਨ ਪ੍ਰਾਪਤ ਕੀਤਾ ਜੀ।
ਜੇ ਗੱਲ ਕਰੀਏ ਤਾਂ ਅੱਜ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ, ਮੋਮੈਂਟੋ ਵੀ ਦਿੱਤਾ ਗਿਆ ਹੈ। ਕਿਵੇਂ ਦਾ ਲੱਗ ਰਿਹਾ? ਸੋਚਿਆ ਸੀ ਕਦੇ ਇਸ ਤਰ੍ਹਾਂ ਮਾਨ ਸਨਮਾਨ ਹੋਊਗਾ?
ਨਹੀਂ ਜੀ, ਇੰਨਾ ਤਾਂ ਨਹੀਂ ਸੋਚਿਆ ਸੀਗਾ, ਪਰ ਅਸੀਂ ਨਿ- ਮਿਹਨਤ ਕਰਦੇ ਰਹੇ ਹਾਂ। ਤਿੰਨ ਸਾਲ ਹੋ ਗਏ ਸਾਨੂੰ ਮਿਹਨਤ ਕਰਦਿਆਂ ਨੂੰ, ਤੇ ਇੱਕ ਦਿਨ ਸੋਚ ਸੀਗਾ ਕਿ ਹਾਂ, ਕੁਝ ਪ੍ਰਾਪਤ ਕਰਾਂਗੇ, ਤੇ ਅੱਜ ਸਾਨੂੰ ਸਨਮਾਨ ਮਿਲਿਆ, ਅਸੀਂ ਬਹੁਤ ਖੁਸ਼ ਹਾਂ।
ਕਿੰਨੀ ਕੁ ਮਿਹਨਤ ਕਰਨੀ ਪਈ ਇੱਥੋਂ ਤੱਕ ਪਹੁੰਚਣ ਲਈ, ਕੀ ਕੀ ਸਟਰਗਲ ਕਰਨਾ ਪਿਆ?
ਸਾਨੂੰ ਗਰਾਊਂਡ ਨਹੀਂ ਮਿਲਦੇ ਸੀਗੇ ਪਹਿਲਾਂ ਜੀ, ਤੇ ਅਸੀਂ ਪਹਿਲਾਂ ਬਹੁਤ ਮਿੰਨਤਾਂ ਕਰਕੇ ਸਰਾਂ ਦੀਆਂ ਤੇ ਗਰਾਊਂਡ ਬਣਵਾਏ, ਤੇ ਉੱਥੇ ਅਸੀਂ ਸਾਨੂੰ ਫਿਰ ਵੀਰੇ ਮਿਲੇ ਜਿਹੜੇ ਸਾਡੀ ਪ੍ਰੈਕਟਿਸ ਲਵਾਉਂਦੇ ਸੀਗੇ, ਤੇ ਅਸੀਂ ਫਿਰ ਬਹੁਤ ਸਟਰਗਲ ਕੀਤਾ ਪਹਿਲਾਂ ਤਾਂ, ਪਰ ਹੁਣ ਵਧੀਆ।
ਸ਼ੁਰੂ ਕਦੋਂ ਕੀਤੀ ਸੀ ਗੇਮ ਇਹ?
ਮੈਂ ਤਿੰਨ ਸਾਲਾਂ ਪਹਿਲਾਂ ਸ਼ੁਰੂ ਕੀਤੀ ਸੀਗੀ ਜੀ ਗੇਮ, ਤੇ ਫਰਵਰੀ ਵਿੱਚ ਕੀਤੀ ਸੀ, ਤਿੰਨ ਸਾਲ ਪਹਿਲਾਂ ਫਰਵਰੀ 'ਚ ਆਪਦੇ ਬਰਥਡੇ ਵਾਲੇ ਦਿਨ।
ਕਿੱਥੋਂ ਕਿੱਥੋਂ ਟੀਮਾਂ ਨੇ ਭਾਗ ਲਿਆ ਸੀਗਾ ਇਸ ਟੂਰਨਾਮੈਂਟ ਦੇ ਵਿੱਚ?
ਅਹ ਕਾਠਮਾਂਡੂ ਤੇ ਇੱਕ ਪੋਖਰਾ ਦੀ ਟੀਮ ਸੀ ਨੇਪਾਲ ਦੀ ਆਪਦੀ, ਤਾਮਿਲਨਾਡੂ ਦੀ ਸੀਗੀ, ਬੰਗਾਲ ਦੀ ਸੀਗੀ। ਤੇ ਟੋਟਲ ਬਾਰਾਂ ਟੀਮਾਂ ਸੀਗੀਆਂ ਜੀ।
ਕਿੰਨੀਆਂ ਟੀਮਾਂ ਸੀ ਟੋਟਲ? ਪਹਿਲੇ ਸਥਾਨ ਤੇ ਕੌਣ ਆਇਆ?
ਪਹਿਲੇ ਸਥਾਨ ਤੇ ਨੇਪਾਲ ਆਇਆ ਜੀ।
ਅਹ ਕੀ ਕਾਰਨ ਰਿਹਾ ਕਿ ਤੁਸੀਂ ਦੂਜੇ ਸਥਾਨ ਤੇ ਆਏ ਹੋ, ਪਹਿਲੇ ਤੇ ਨਹੀਂ ਆਏ? ਮਿਹਨਤ ਦੇ ਵਿੱਚ ਕੋਈ ਕਮੀ ਸੀ ਜਾਂ ਕਿਵੇਂ ਸੀ?
ਨਹੀਂ ਜੀ, ਇੱਕ ਤਾਂ ਗਰਾਊਂਡ 'ਚ ਮੀਂਹ ਬਹੁਤ ਪੈ ਗਿਆ ਸੀਗਾ ਤੇ ਉਹਨਾਂ ਦਾ ਆਪਦਾ ਹੋਮ ਗਰਾਊਂਡ ਸੀਗਾ ਤੇ ਉਹਨਾਂ ਨੂੰ ਆਪਦੀ ਹਿਸਾਬ ਸੀਗਾ ਕਿ ਮੀਂਹ ਪੈਣ ਤੋਂ ਬਾਅਦ ਕਿਵੇਂ ਖੇਡਣਾ, ਕਿਉਂਕਿ ਉੱਥੇ ਰੋਜ਼ ਮੀਂਹ ਪੈਂਦਾ ਹੈ ਜੀ, ਤੇ ਬਾਲ ਜਦੋਂ ਮੀਂਹ ਦੇ ਵਿੱਚ ਪਾਣੀ ਵਿੱਚ ਡਿੱਗਦੀ ਸੀ ਤੇ ਉਹ ਤੇਜ਼ ਹੋ ਜਾਂਦੀ ਸੀਗੀ ਜੀ।
ਹੁਣ ਅੱਗੇ ਕੀ ਸੋਚਿਆ?
ਤੇ ਅੱਗੇ ਹੁਣ ਅਸੀਂ ਐਵੇਂ ਮਿਹਨਤ ਕਰਦੇ ਰਵਾਂਗੇ ਤੇ ਅਸੀਂ ਹੁਣ ਸਿਲੈਕਟ ਹੋਏ ਅੱਗੇ ਮਲੇਸ਼ੀਆ ਖੇਡਣ ਲਈ, ਤੇ ਅਸੀਂ ਉੱਥੇ ਵੀ ਜਿੱਤ ਪ੍ਰਾਪਤ ਕਰਕੇ ਆਵਾਂਗੇ।
ਇਹ ਜੀ ਮੇਰੇ ਵਾਰਡ ਨੰਬਰ ਸੱਤ ਤੋਂ ਦੋ ਬਹੁਤ ਹੀ ਹੋਣਹਾਰ ਅੰਡਰ ਉੱਨੀ ਦੇ ਵਿੱਚ ਫੁੱਟਬਾਲ ਟੀਮ ਇੰਡੀਆ ਦੇ ਵਿੱਚੋਂ ਨੇਪਾਲ ਦੇ ਵਿੱਚ ਕੱਪ ਜਿੱਤ ਕੇ ਆਏ ਆ। ਸਾਡੇ ਵਾਰਡ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ, ਮੋਗੇ ਵਾਸਤੇ ਵੀ ਬਹੁਤ ਖੁਸ਼ੀ ਦੀ ਗੱਲ ਹੈ ਔਰ ਪੰਜਾਬ ਵਾਸਤੇ ਵੀ ਬੜੀ ਖੁਸ਼ੀ ਦੀ ਗੱਲ ਹੈ। ਤੇ
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ ਵਾਰਡ ਦੇ ਜਿਹੜੇ ਨੌਜਵਾਨਾਂ ਨੇ ਅੱਜ ਤਗਮਾ ਲਿਆ ਕੇ ਪੂਰੇ ਵਾਰਡ ਦਾ ਨਹੀਂ, ਪੂਰੇ ਮੋਗੇ ਦਾ ਹੀ ਨਾਮ ਰੋਸ਼ਨ ਕੀਤਾ?
ਬਿਲਕੁਲ ਜੀ, ਬਹੁਤ ਸਾਰੇ ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ। ਇਲਾਕਾ ਨਿਵਾਸੀ ਬਾਗੋ ਬਾਗ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਨੌਜਵਾਨ ਪੁੱਠੇ ਪਾਸੇ ਨਸ਼ਿਆਂ ਦੇ ਵਿੱਚ, ਉੱਥੇ ਮੈਂ ਤਾਂ ਸਲੂਟ ਕਰਦਾ ਇਹਨਾਂ ਦੇ ਪਰਿਵਾਰਾਂ ਨੂੰ ਵੀ ਔਰ ਇਹਨਾਂ ਨੌਜਵਾਨਾਂ ਨੂੰ ਵੀ, ਜਿਨ੍ਹਾਂ ਨੇ ਸਾਡੇ ਵਾਰਡ ਦਾ, ਪੂਰੇ ਮੋਗਾ ਸ਼ਹਿਰ ਦਾ ਜਿਹੜਾ ਨਾਮ ਹੈ ਉਹ ਅੱਜ ਬਹੁਤ ਹੀ ਰੋਸ਼ਨ ਕੀਤਾ ਹੈ। ਔਰ ਪਰਮਾਤਮਾ ਵਾਹਿਗੁਰੂ ਕਰੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਅੱਗੇ ਵਧਦੇ ਰਹਿਣ ਤੇ ਇੱਕ ਦਿਨ ਇਹ ਬਹੁਤ ਹੀ ਵਧੀਆ ਆਪਣੀ ਟੀਮ ਦੇ ਵਿੱਚ ਆਪਣੇ ਦੇਸ਼ ਦਾ ਵੀ ਨਾਂ ਉੱਚਾ ਕਰਨ ਤੇ ਪੰਜਾਬ ਦਾ ਵੀ ਕਰਨ।
ਅਹ ਜੇ ਗੱਲ ਕਰੀਏ ਤਾਂ ਖੇਡਾਂ ਜ਼ਰੂਰ ਬੱਚਿਆਂ ਵੱਲੋਂ ਖੇਡੀਆਂ ਜਾ ਰਹੀਆਂ, ਪਰ ਕੋਚਿੰਗ ਵੱਲੋਂ ਬੜੀ ਜਿਹੜੀ ਆ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ। ਇੱਕ ਪਾਸੇ ਸਰਕਾਰਾਂ ਨੇ ਜਿਹੜੀਆਂ ਉਹ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਜਾਣ ਦੀ ਗੱਲ ਕਰਦੀਆਂ ਨੇ, ਪਰ ਮੋਗਾ ਦੇ ਵਿੱਚ ਕੋਈ ਇਸ ਤਰ੍ਹਾਂ ਦੀਆਂ ਗਰਾਊਂਡਾਂ ਵੀ ਆ ਜਿਹੜੀਆਂ ਉਹ ਨਹੀਂ ਹੈਗੀਆਂ।
ਦੇਖੋ, ਗਰਾਊਂਡਾਂ ਜਿਹੜੀਆਂ ਬਹੁਤ ਘੱਟ ਨੇ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਜਿਸ ਤਰ੍ਹਾਂ ਗੋਧੇ ਵਾਲਾ ਇੰਡੋਰ ਸਟੇਡੀਅਮ ਸੀ, ਉੱਥੇ ਵੀ ਬੰਦ ਹੋ ਗਿਆ ਜੀ, ਉਹਦੀ ਵੀ ਹਾਲਾਤ ਖਸਤਾ ਹੋ ਗਈ ਆ। ਵੱਧ ਤੋਂ ਵੱਧ ਸਰਕਾਰ ਉਪਰਾਲਾ ਤਾਂ ਕਰ ਰਹੀ ਹੈ ਔਰ ਸਰਕਾਰ ਦੀ ਕੋਸ਼ਿਸ਼ ਵੀ ਇਹ ਹੋਣੀ ਚਾਹੀਦੀ ਹੈ ਵੀ ਵੱਧ ਤੋਂ ਵੱਧ ਗਰਾਊਂਡਾਂ ਹੋਣ। ਜਿਸ ਤਰ੍ਹਾਂ ਉਹਨਾਂ ਨੇਚਰ ਪਾਰਕ ਦੇ ਵਿੱਚ ਆਪਾਂ ਦੇਖਦੇ ਹਾਂ, ਬੜੇ ਵਧੀਆ ਬੱਚੇ ਆਉਂਦੇ ਨੇ ਬੈਡਮਿੰਟਨ ਦੀਆਂ ਗੇਮਾਂ ਲਾ ਕੇ, ਇੱਥੋਂ ਵੀ ਬਹੁਤ ਨੈਸ਼ਨਲ ਗੇਮਾਂ ਦੇ ਵਿੱਚ ਗਏ ਆ ਬੱਚੇ। ਜਿਸ ਤਰ੍ਹਾਂ ਸਾਡੇ ਜੌਹਲ ਸਾਹਿਬ ਦਾ ਬੇਟਾ ਵੀ ਹੈ ਹਰਨੂਰ ਜੌਹਲ ਜੀ, ਉਹਨਾਂ ਨੇ ਵੀ ਬਹੁਤ ਨਾਮ ਕਮਾਇਆ ਹੈ। ਜੇ ਇਸੇ ਤਰ੍ਹਾਂ ਲਗਨ ਹੋਵੇ ਤਾਂ ਕੋਈ ਗਰਾਊਂਡਾਂ ਦੀ ਨਹੀਂ, ਜਿੱਥੇ ਵੀ ਬੰਦੇ ਦੇ ਵਿੱਚ ਲਗਨ ਹੋਣੀ ਜ਼ਰੂਰੀ ਹੈ ਔਰ ਜੇ ਤੁਹਾਡੀ ਲਗਨ ਹੈ ਤਾਂ ਤੁਸੀਂ ਕੱਚੀ ਜਗ੍ਹਾ ਤੇ ਜਾ ਕੇ ਵੀ ਇੱਕ ਵਧੀਆ ਮੰਜ਼ਿਲ ਪਾ ਸਕਦੇ ਹੋ।
ਨੌਜਵਾਨ ਖੇਡਣ ਵੱਲ ਜ਼ਰੂਰ ਜਾਂਦੇ ਨੇ, ਪਰ ਜੇ ਗੱਲ ਕਰੀਏ ਉਹਨਾਂ ਦੀ ਡਾਈਟ ਦੀ, ਖਰਚੇ ਵੱਲੋਂ ਬਹੁਤ ਜ਼ਿਆਦਾ ਜਿਹੜੇ ਨੌਜਵਾਨ ਨੇ ਉਹ ਖੇਡਾਂ ਦੇ ਵਿੱਚ ਪਿੱਛੇ ਰਹਿ ਜਾਂਦੇ ਨੇ।
ਇਸ ਗੱਲ 'ਚ ਕੋਈ ਸ਼ੱਕ ਨਹੀਂਗਾ, ਕਈ ਪਰਿਵਾਰਾਂ ਦੇ ਵਿੱਚ ਬਹੁਤ ਅੱਛੇ ਹੋਣਹਾਰ ਬੱਚੇ ਹੁੰਦੇ ਆ, ਪਰ ਉਹ ਮਾਪਿਓ ਜਿਹੜੇ ਉਹਨਾਂ ਦਾ ਜਿਸ ਤਰ੍ਹਾਂ ਉਹਨਾਂ ਦੀ ਮਤਲਬ ਖੁਰਾਕ ਹੋਣੀ ਚਾਹੀਦੀ ਹੈ, ਅਫੋਰਡ ਨਹੀਂ ਕਰਦੀ। ਇਹ ਵੈਸੇ ਸਰਕਾਰਾਂ ਨੂੰ ਚਾਹੀਦਾ ਵੀ ਜੇ ਕੋਈ ਬੱਚਾ ਟੈਲੈਂਟ ਲੱਗਦਾ ਹੈ ਤਾਂ ਉਸ ਦੇ ਵਿੱਚ ਇਹਨੂੰ ਜ਼ਰੂਰ ਸਰਕਾਰਾਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ ਔਰ ਉਸ ਬੱਚੇ ਨੂੰ ਮੈਂ ਕਹਿੰਦਾ ਵੀ ਇੱਥੋਂ ਲੋਕਲ ਲੀਡਰਸ਼ਿਪ ਨੂੰ ਅਡਾਪਟ ਹੀ ਕਰ ਲੈਣਾ ਚਾਹੀਦਾ ਕਿ ਤਾਂ ਕਿ ਉਹ ਬੱਚਾ ਜਿਹੜਾ ਅੱਗੇ ਜਿਹੜਾ ਆਪਣੇ ਪੰਜਾਬ ਦਾ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰੇ।
ਅੱਜ ਦੇਖੋ ਜੀ, ਬੜਾ ਖੁਸ਼ੀ ਦਾ ਮਾਹੌਲ ਹੈ ਨੇਚਰ ਪਾਰਕ ਦੇ ਵਿੱਚ, ਕਿਉਂਕਿ ਸਾਡੇ ਦੋ ਬੱਚੇ ਅੰਡਰ ਉੱਨੀ ਫੁੱਟਬਾਲ ਦੇ ਵਿੱਚ ਨੇਪਾਲ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਵਾਪਸ ਪਰਤੇ ਆ। ਉਹਨਾਂ ਦਾ ਇੱਥੇ ਮਾਣ ਸਨਮਾਨ ਕੀਤਾ, ਉਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ ਤੇ ਉਹਨਾਂ ਤੋਂ ਹੋਰ ਨੌਜਵਾਨਾਂ ਨੂੰ ਵੀ ਮੈਂ ਕਹਿੰਦਾ ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਆਪਾਂ ਖੇਡਾਂ ਵੱਲ ਨੂੰ ਆਪਦੇ ਆਪ ਨੂੰ ਲੈ ਕੇ ਜਾਈਏ ਤਾਂ ਕਿ ਆਪਾਂ ਨਸ਼ਿਆਂ ਵਰਗੀਆਂ ਬੁਰਾਈਆਂ ਤੋਂ ਬਚ ਸਕੀਏ।
ਅ, ਬੱਚੇ ਨੇ ਜਿਹੜੇ ਬੜੀ ਵਧੀਆ ਗੇਮ ਕਰਦੇ ਨੇ, ਪਰ ਕਿਤੇ ਨਾ ਕਿਤੇ ਕੁਝ ਬੱਚੇ ਨੇ ਜਿਹੜੇ ਖਰਚੇ ਵੱਲੋਂ, ਡਾਈਟ ਵੱਲੋਂ ਪਿੱਛੇ ਰਹਿ ਜਾਂਦੇ ਨੇ, ਪਰ ਉਹਨਾਂ ਦੇ ਵਿੱਚ ਖੇਡਣ ਦੀ ਜਿਹੜੀ ਆ ਤਮਾ ਬਹੁਤ ਹੁੰਦੀ ਹੈ।
ਕੋਈ ਸ਼ੱਕ ਨਹੀਂ, ਦੇਖੋ ਜਿਹੜੇ ਗਰੀਬ ਘਰਾਂ ਦੇ ਬੱਚੇ ਆ ਉਹ ਡਾਈਟ ਵੱਲੋਂ ਰਹਿ ਜਾਂਦੇ ਆ, ਪਰ ਜਿੱਦਾਂ ਮੈਂ ਬਾਸਕਟਬਾਲ ਦੀ ਅਕੈਡਮੀ ਚਲਾ ਰਿਹਾ, ਅਸੀਂ ਗਰੀਬ ਬੱਚਿਆਂ ਦਾ ਡਾਈਟ ਦਾ, ਉਹਨਾਂ ਦੇ ਫੀਸਾਂ ਦਾ ਪ੍ਰਬੰਧ ਕਰਦੇ ਆ ਤੇ ਸਰਕਾਰ ਦੀ ਵੀ ਕੋਸ਼ਿਸ਼ ਹੈਗੀ ਹੈ। ਹੁਣ ਮੈਂ ਇੱਕ ਬਾਸਕਟਬਾਲ ਦੀ ਗਰਾਊਂਡ ਨਗਰ ਨਿਗਮ ਦੇ ਵਿੱਚ ਬਣ ਰਹੀ ਹੈ, ਛੱਤੀ ਲੱਖ ਚਾਲੀ ਹਜ਼ਾਰ ਰੁਪਇਆ ਪਾਸ ਕਰਾਇਆ ਹੈਗਾ। ਇਸ ਕਰਕੇ ਖੇਡ ਮੈਦਾਨ ਬਹੁਤ ਹੈ। ਠੀਕ ਹੈ, ਕੋਚਿਸ ਦੀ ਕਮੀ ਹੈਗੀ ਆ, ਉਹ ਸਰਕਾਰ ਨੂੰ ਜ਼ਰੂਰ ਧਿਆਨ ਚ ਲਿਆਵਾਂਗੇ ਵੀ ਕੋਚ ਵੱਧ ਤੋਂ ਵੱਧ ਦਿੱਤੇ ਜਾਣ।
ਗਰਾਊਂਡਾਂ ਜ਼ਰੂਰ ਕਿਤੇ ਨਾ ਕਿਤੇ ਬਣਾਈਆਂ ਜਾਂਦੀਆਂ ਨੇ, ਪਰ ਹੁਣ ਜੇ ਆਪਾਂ ਇੰਡੋਰ ਸਟੇਡੀਅਮ ਦੀ ਗੱਲ ਕਰੀਏ ਤਾਂ ਉਹ ਚਿੱਟਾ ਹਾਥੀ ਸਾਬਤ ਹੋ ਰਿਹਾ, ਉਹਨੂੰ ਯੂਜ਼ ਹੀ ਨਹੀਂ ਕੀਤਾ ਜਾ ਰਿਹਾ। ਜੇ ਕੋਈ ਖੇਡਣ ਜਾਂਦਾ ਤੇ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਆ ਵੀ ਇੰਨਾ ਖਰਚਾ ਆਉਂਦਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਉਹ ਤਾਂ ਚਲੋ ਸਟੇਡੀਅਮ ਹੈਗਾ ਆ, ਗੁਰੂ ਨਾਨਕ ਕਾਲਜ ਦੀ ਗਰਾਊਂਡ ਆ ਸਾਹਮਣੇ, ਤੁਸੀਂ ਦੇਖਿਆ ਕਿੰਨੀ ਸੋਹਣੀ ਹੁੰਦੀ ਸੀ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ, ਕਿੰਨੇ ਖੇਡਦੇ ਸੀ ਬੱਚੇ ਇੱਥੇ। ਇਹਨੂੰ ਹੁਣ ਲੋਕ ਲਾਉਣ ਦੇ ਟਾਈਮ ਨਾਲ ਇਹ ਬਹੁਤ ਮਾੜੀ ਗੱਲ ਹੈ ਇਸ ਤਰ੍ਹਾਂ ਦੀ।
ਕਿੱਥੇ ਜਾਣਗੇ ਬੱਚੇ ਜੇ ਇਸ ਤਰ੍ਹਾਂ ਹੀ ਗਰਾਊਂਡਾਂ ਉਹਨਾਂ ਕੋਲੇ ਨਾ ਹੋਣਗੀਆਂ? ਕਿਵੇਂ ਫਿਰ ਦੇਸ਼ ਦਾ ਨਾਮ ਆਪਾਂ ਕਵਾਂਗੇ ਜਿਹੜਾ ਚਮਕੂਗਾ?
ਬਿਲਕੁਲ ਤੁਹਾਡੀ ਗੱਲ ਸਹੀ ਹੈ, ਗਰਾਊਂਡਾਂ, ਕੋਚਿਸ ਹੋਣੇ ਬਹੁਤ ਜ਼ਰੂਰੀ ਹੈ। ਅਸੀਂ ਸਰਕਾਰ ਤੱਕ ਇਹ ਗੱਲ ਪਹੁੰਚਾਵਾਂਗੇ।
ਸਰ, ਕਾਫੀ ਲੰਮੇ ਸਮੇਂ ਤੋਂ ਤੁਸੀਂ ਵੀ ਜਿਹੜੀ ਪਨੀਰੀ ਤਿਆਰ ਕਰ ਰਹੇ ਹੋ, ਜੇਕਰ ਗੱਲ ਸਰਕਾਰ ਦੀ ਕਰੀਏ, ਸਰਕਾਰਾਂ ਦਾ ਕਿਹੋ ਜਿਹਾ ਸਹਿਯੋਗ ਹੈ?
ਸਰਕਾਰਾਂ ਦਾ ਸਮੇਂ-ਸਮੇਂ ਤੇ ਮੈਨੂੰ ਤਾਂ ਸਹਿਯੋਗ ਮਿਲਦਾ ਰਿਹਾ ਬਾਸਕਟਬਾਲ ਅਕੈਡਮੀ ਨੂੰ।